ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਜੀ ਬੀਬੀ ਰਜਨੀ ਫਿਲਮ ਦੀ, ਤੇ ਗੱਲ ਕਰਨੀ ਵੀ ਬਣਦੀ ਹੈ। ਉਹ ਫਿਲਮ ਜਿਸ ਨੂੰ ਦੇਖਣ ਦੇ ਲਈ ਲੋਕ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ-ਭਰ ਕੇ ਜਾ ਰਹੇ ਹੋਣ, ਪੂਰੇ ਦਾ ਪੂਰਾ ਸਿਨੇਮਾ ਹਾਲ ਬੁੱਕ ਕੀਤਾ ਜਾ ਰਿਹਾ ਹੋਵੇ ਸਕੂਲੀ ਬੱਚਿਆਂ ਨੂੰ ਦਿਖਾਉਣ ਲਈ, ਤੇ ਲੋਕ ਪਰਿਵਾਰਾਂ ਸਮੇਤ ਜਾ ਕੇ ਫਿਲਮ ਦੇਖ ਰਹੇ ਹੋਣ, ਤੇ ਹਰ ਉਹ ਵਿਅਕਤੀ ਜਿਸ ਨੇ ਵੀ ਇਹ ਫਿਲਮ ਦੇਖੀ ਹੈ, ਉਹ ਆਪਣੇ ਹਿਸਾਬ ਨਾਲ ਇਸ ਫਿਲਮ ਬਾਰੇ ਦੱਸ ਰਿਹਾ, ਕੋਈ ਸਟੇਟਸ ਲਾ ਰਿਹਾ ਹੈ, ਕੋਈ ਸੋਸ਼ਲ ਮੀਡੀਆ ਤੇ ਬੋਲ ਕੇ ਦੱਸ ਰਿਹਾ, ਕਿਉਂਕਿ ਫਿਲਮ ਬਣੀ ਹੀ ਇੰਨੀ ਖੂਬਸੂਰਤ ਹੈ। ਫਿਲਮ ਦੀ ਕਹਾਣੀ ਹੰਕਾਰ ਨੂੰ ਤੋੜਦੀ ਹੈ ਜੀ, ਤੁਹਾਨੂੰ ਪਰਮਾਤਮਾ ਨਾਲ ਜੋੜਦੀ ਹੈ, ਤੁਹਾਡੇ ਵਿੱਚ ਲਿਆਕਤ, ਨਿਮਰਤਾ, ਸਹਿਣਸ਼ੀਲਤਾ ਭਰਦੀ ਹੈ, ਤੁਹਾਨੂੰ ਸਬਰ ਸੰਤੋਖ ਵਿੱਚ ਜਿਉਣਾ ਸਿਖਾਉਂਦੀ ਹੈ, ਤੁਹਾਨੂੰ ਕੁਦਰਤ ਦਾ ਆਦਰ ਕਰਨਾ ਸਿਖਾਉਂਦੀ ਹੈ ਔਰ ਤੁਹਾਨੂੰ ਇੰਨਾ ਕੁ ਜਜ਼ਬਾਤੀ ਤੇ ਭਾਵਨਾਤਮਕ ਕਰਦੀ ਹੈ ਕਿ ਪੂਰੇ ਦਾ ਪੂਰਾ ਹਾਲ ਰੋ ਰਿਹਾ ਹੁੰਦਾ, ਚਾਹੇ ਉਹ ਬੱਚੇ ਹੋਣ, ਚਾਹੇ ਉਹ ਔਰਤਾਂ ਹੋਣ ਤੇ ਚਾਹੇ ਆਦਮੀ ਹੋਣ। ਔਰ ਫਿਲਮ ਦੀ ਲੋਕੇਸ਼ਨ ਨੂੰ ਇਸ ਤਰ੍ਹਾਂ ਦਰਸਾਇਆ ਗਿਆ ਕਿ ਤੁਸੀਂ ਹੂਬਹੂ ਖੁਦ ਨੂੰ ਉਸ ਸਮੇਂ ਵਿੱਚ ਮਹਿਸੂਸ ਕਰਦੇ ਹੋ ਔਰ ਫਿਲਮ ਦੇ ਕਿਰਦਾਰਾਂ ਵਿੱਚ ਵੀ ਤੁਸੀਂ ਖੁਦ ਨੂੰ ਮਹਿਸੂਸ ਕਰਨ ਲੱਗ ਜਾਂਦੇ ਹੋ। ਕੁਝ ਕੁ ਲੋਕਾਂ ਦੁਆਰਾ ਫਿਲਮ ਦੇ ਇਤਿਹਾਸਿਕ ਤੇ ਮਿਥਿਹਾਸਿਕ ਹੋਣ ਨੂੰ ਲੈ ਕੇ ਵੀ ਚਰਚਾ ਛਿੜੀ ਜੀ, ਪਰ ਮੇਰਾ ਮੰਨਣਾ ਹੈ ਕਿ ਇਸ ਸੰਦਰਭ ਨੂੰ ਉਲਾਂਭੇ ਰੱਖ ਕੇ ਹਰ ਇੱਕ ਪਰਿਵਾਰ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਖਾਸ ਕਰਕੇ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਉਣੀ ਚਾਹੀਦੀ ਹੈ, ਕਿਉਂਕਿ ਬੀਬੀ ਰਜਨੀ ਦਾ ਜ਼ਿੰਦਗੀ ਦੇ ਵਿੱਚ ਕੀਤਾ ਸੰਘਰਸ਼ ਸਾਨੂੰ ਮਾੜੇ ਸਮੇਂ ਵਿੱਚ ਲੜਨਾ, ਮਾੜੇ ਸਮੇਂ ਵਿੱਚ ਜਿਉਣਾ ਸਿਖਾਉਂਦਾ ਹੈ। ਸੋ ਮੈਂ ਇੱਕ ਵਾਰ ਫਿਰ ਕਹਿਣੀ ਹੈ ਕਿ ਜੀ ਜਿਹਨੇ ਵੀ ਹਲੇ ਤੱਕ ਇਹ ਫਿਲਮ ਨਹੀਂ ਦੇਖੀ, ਜਾ ਕੇ ਜ਼ਰੂਰ ਆਪਣੇ ਪਰਿਵਾਰ ਸਮੇਤ ਇਹ ਫਿਲਮ ਦੇਖ ਕੇ ਆਓ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।